ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Welcome ਹੋ ਗਿਆ ਜੀ ਸਾਡੇ ਚੈਨਲ pigeon Unplugged ਤੇ। ਸਾਡੇ ਚੈਨਲ ਤੇ ਜਿਹੜੇ ਵੀ ਨਵੇਂ ਵਿਊਅਰਸ ਆਏ ਨੇ, ਚੈਨਲ ਨੂੰ ਜਲਦੀ ਜਲਦੀ ਕਰੋ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਪਤਾ ਲੱਗ ਸਕੇ। ਹੋਰ ਵੀਰ ਜੀ, ਕੀ ਹਾਲ ਚਾਲ? ਠੀਕ ਠਾਕ ਜੀ? ਹੋਰ ਸੁਣਾਓ ਨਵੀਂ ਤਾਜੀ? ਤੇ ਗਰਮੀ ਵਾਲੀ ਅੱਤ ਹੋ ਗਈ ਆ। ਜੇਠ ਦਾ ਮਹੀਨਾ ਪੂਰਾ ਰੰਗ ਵਿਖਾ ਰਿਹਾ ਆਪਣੇ ਤੇ ਪੂਰੀ ਐਂਡ ਕਰਾ ਰਿਹਾ। ਤੇ ਸਭ ਤੋਂ ਪਹਿਲਾਂ ਤੇ ਭਰਾਵਾਂ ਨੂੰ ਜਿਹੜੀ ਪਿਛਲੀ ਵੀਡੀਓ ਪਾਈ, ਬਹੁਤ ਜ਼ਿਆਦਾ ਹੀ ਪਿਆਰ ਸਤਿਕਾਰ ਦਿੱਤਾ, ਉਹਦੇ ਵਾਸਤੇ ਤਹਿ ਦਿਲੋਂ ਧੰਨਵਾਦ ਤੁਹਾਡਾ, ਤੇ ਕਮੈਂਟ ਕਰਨ ਵਾਸਤੇ ਵੀ ਬਹੁਤ ਧੰਨਵਾਦ। ਤੇ ਅੱਜ ਉਸ ਤੋਂ ਵੀ ਤਗੜਾ ਟੌਪਿਕ ਲੈ ਕੇ ਆਪਾਂ ਤੁਹਾਡੇ ਵਾਸਤੇ ਆਏ ਹਾਂ ਜੀ। ਜਦੋਂ ਅੱਗ ਵਰਦੀ ਹੋਵੇ, ਗਰਮੀ ਪੈਂਦੀ ਹੋਵੇ, ਤੇ ਫਿਰ kboterbazi ਉਦੋਂ ਹੀ ਹੁੰਦਾ ਇੱਕ ਡੇਢ ਡੂਢ ਵਜੇ ਨੂੰ। ਹੁਣ ਬਾਜ਼ੀਆਂ ਨਿਬੜ ਜਾਂਦੀਆਂ ਸਾਰੀ ਜਗ੍ਹਾ। ਤੇ ਕੱਲ੍ਹ ਸਾਡੇ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਕੱਲ੍ਹ ਸਭ ਤੋਂ ਜ਼ਿਆਦਾ ਗਰਮ ਸੀ ਪੂਰੇ ਪੰਜਾਬ ਦੇ ਵਿੱਚ, ਕੋਈ ਸਾਢੇ ਛਿਆਲੀ ਡਿਗਰੀ ਤੋਂ ਵੀ ਉੱਪਰ ਟੈਂਪਰੇਚਰ, ਛਿਆਲੀ ਪੁਆਇੰਟ ਅੱਠ ਹੀ ਜਾਂ ਇੱਥੇ ਕੁ ਜੇ ਪੰਤਾਲੀ ਨੇ ਇਹਨਾਂ ਛਿਆਲੀ ਪੁਆਇੰਟ ਕੁਝ ਹੀ ਹੈ ਨਾ, ਸੌਰੀ, ਪੰਤਾਲੀ ਪੁਆਇੰਟ ਅੱਠ, ਨੀਅਰ ਅਬਾਊਟ ਛਿਆਲੀ। ਅਤੇ ਬਹੁਤ ਐਕਸਟਰੀਮ ਜਿਹੜਾ ਵੈਦਰ ਸੀ ਗਰਮੀ ਦਾ, ਅਤੇ ਇੰਨੀ ਹੀਟ ਚੱਲਦੀ ਆ ਨਾ, ਮੈਂ ਤੁਹਾਨੂੰ ਕੀ ਦੱਸਾਂ। ਹੁਣ ਵੀ ਕੋਈ ਬਾਰਾਂ ਸਵਾ ਬਾਰਾਂ ਦਾ ਟਾਈਮ ਆ ਅਤੇ ਟੈਂਪਰੇਚਰ ਸੁੱਖ ਨਾਲ ਤਰਤਾਲੀ ਹੋ ਗਿਆ ਜੀ। ਠੀਕ ਹੈ ਜੀ। ਅਤੇ ਚਲੋ ਜ਼ਿਆਦੀਆਂ ਗੱਲਾਂ ਨਾ ਕਰੀਏ, ਆਪਾਂ ਹੀ ਆਪਣਾ ਟੋਪਿਕ ਵੱਲ। ਜਿਵੇਂ ਤੁਸੀਂ ਥੰਬਨੇਲ 'ਤੇ ਵੇਖ ਲਿਆ ਹੋਏਗਾ ਵੀ ਅੱਗ ਵਰਦੀ ਹੋਵੇ ਤੇ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ kboterbazi ਵਾਸਤੇ ਇੱਕ ਸੋਨਾ ਹੈ, kboterbazi ਵਾਸਤੇ ਇੱਕ ਜਾਨ ਹੈ। ਗਰਮੀ ਗੁਰਮੀ ਦੀ ਕਬੂਤਰ ਨੂੰ ਪਰਵਾਹ ਹੀ ਕੋਈ ਨਹੀਂ ਹੁੰਦੀ। ਠੀਕ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਮੋਤੀ ਪਿਸ਼ਟੀ ਦੀ। ਮੋਤੀ ਪਿਸ਼ਟੀ ਦਾ ਕੀ ਕਮਾਲ ਹੈ kboterbazi 'ਚ, ਖਾਸ ਕਰਕੇ garmi di Kboterbazi ਇਹਦਾ ਕੀ ਕੰਮ ਆ। ਇਹਦੇ 'ਤੇ ਮੈਂ ਡਿਟੇਲ ਵੀਡੀਓ ਲੈ ਕੇ ਆਇਆ। ਇਹ ਤੁਹਾਨੂੰ ਮੈਂ ਦੱਸੂੰਗਾ ਕਿਵੇਂ ਬਣਦੀ ਆ, ਕਿਹੜੀ ਚੀਜ਼ ਤੋਂ ਬਣਦੀ ਆ ਅਤੇ ਕਿੱਥੇ ਯੂਜ਼ ਕੀਤੀ ਜਾਂਦੀ ਆ kboterbazi 'ਚ, ਇਹਦਾ ਫੰਕਸ਼ਨ ਕੀ ਆ, ਕੰਮ ਕੀ ਕਰਦੀ ਆ, ਕੀ ਕਿਹੜੀ ਚੀਜ਼ ਤੋਂ ਇਹ ਫਾਇਦੇਮੰਦ ਹੈ ਜਿਹੜੀ kboterbazi ਦੇ ਵਿੱਚ ਕਬੂਤਰ ਜ਼ਿਆਦਾ ਉੱਡਦੇ ਆ ਗਰਮੀ ਦੇ ਵਿੱਚ, ਮੋਤੀ ਪਿਸ਼ਟੀ ਦੇ ਲਾ ਵਾਲੇ ਕਬੂਤਰ। ਅਤੇ ਇਹਨੂੰ ਮੈਂ ਤੁਹਾਨੂੰ ਦੇਣ ਦਾ ਇੱਕ ਸੁੰਦਰ ਅਤੇ ਬਿਹਤਰੀਨ ਤਰੀਕਾ ਸੀ ਵੀ ਦੇਣੀ ਕਿਵੇਂ। ਠੀਕ ਹੈ ਜੀ। ਤੁਸੀਂ ਸੁਣੀਆਂ ਹੋਣਗੀਆਂ ਗੱਲਾਂ ਵਾਧੂ, ਲੇਕਿਨ ਦੇਣ ਦਾ ਤਰੀਕਾ ਵੀ ਤੁਹਾਨੂੰ ਮੈਂ ਇੱਕ ਅਲੱਗਾ ਹੀ ਦੱਸੂੰਗਾ, ਬਹੁਤ ਵਧੀਆ। ਵੀਡੀਓ ਲਾਸਟ ਤੱਕ ਮੇਰੇ ਭਰਾ ਵੇਖਿਓ, ਵੀਡੀਓ ਨੂੰ ਸਕਿੱਪ ਨਾ ਕਰਿਓ। ਬਹੁਤ ਵਧੀਆ ਵੀਡੀਓ ਰਹਿਣ ਵਾਲੀ ਅੱਜ ਦੀ। ਅਤੇ ਯਾਰ ਆਪਾਂ ਕੱਲ੍ਹ ਪਰਸੋਂ ਦੀਆਂ ਗੱਲਾਂ ਨਹੀਂ ਕਰਦੇ, ਛੇ ਮਹੀਨੇ ਦੀਆਂ ਗੱਲਾਂ ਨਹੀਂ ਕਰਦੇ, ਸਾਲ ਦੀਆਂ ਨਹੀਂ ਕਰਦੇ। ਆ ਅੱਜ ਵੀਡੀਓ ਵੇਖੋ, ਕੱਲ੍ਹ ਨੂੰ ਕਬੂਤਰ ਸਾਂਭੋ ਅਤੇ ਲਾ ਕੇ ਵੇਖੋ, ਅਤੇ ਜੇ ਨਜ਼ਾਰਾ ਨਾ ਲਿਆ ਦੇ ਤੇ ਫਿਰ ਤਾਂ ਗੱਲ ਕਰਿਓ। ਆਪਾਂ ਉਹ ਲੁਕੀਆਂ ਛੁਕੀਆਂ ਗੱਲਾਂ ਨਹੀਂ ਕਰਦੇ ਯਾਰ। ਦੁਨੀਆ ਤੋਂ ਚੱਲ ਜਾਣਾ ਸਾਰਿਆਂ ਨੇ, ਆਪਾਂ ਵੀ ਚੱਲ ਜਾਣਾ।
ਇਹ ਜਿਹੜਾ ਤੁਹਾਡੇ ਕੋਲ ਇਲਮ ਆ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਤੁਹਾਡੇ ਕੋਲ ਜਿਹੜੀ ਗਿਆਨ ਆ, ਕਿਸੇ ਨੇ ਨਾਲ ਨਹੀਂ ਲੈ ਕੇ ਜਾਣਾ, ਇੱਥੇ ਹੀ ਛੱਡ ਕੇ ਜਾਣਾ। ਅਤੇ ਜੇ ਕਿਸੇ ਨੂੰ ਦੱਸ ਦਾਂਗੇ ਤਾਂ ਜੇ ਕਿਸੇ ਦਾ ਬੈਨੀਫਿਟ ਹੋ ਜੂ ਤਾਂ ਯਾਰ ਸਾਡਾ ਕੀ ਜਾਂਦਾ। ਲੋਕ ਲੁਕਾਉਂਦੇ ਆ ਇਸ ਚੀਜ਼ ਦੇ ਪੈਸੇ ਵੱਟਦੇ ਆ, ਆਉਣ ਨੂੰ ਇਸ ਚੀਜ਼ ਤੋਂ ਕੋਈ ਲਾਲਚ ਨਹੀਂ ਹੈਗਾ, ਬਿਨ ਬਗੈਰ ਲਾਲਚ ਦੇ ਆਪਾਂ ਸਾਰੀਆਂ ਚੀਜ਼ਾਂ ਦੱਸਦੇ ਹਾਂ ਅਤੇ ਲੋਕ ਯੂਜ਼ ਵੀ ਕਰਦੇ ਆ ਭਰਾ, ਅਤੇ ਉਹਨਾਂ ਨੂੰ ਯਾਰ ਫਾਇਦਾ ਹੁੰਦਾ ਹੀ ਹੈ ਅਤੇ ਅਗਲੇ ਵੀਡੀਓ ਵੇਂਹਦੇ ਆ ਅਤੇ ਯੂਜ਼ ਕਰਦੇ ਆ। ਠੀਕ ਹੈ ਜੀ। ਅਤੇ ਇਹ ਬਹੁਤ ਵਧੀਆ ਤੁਹਾਨੂੰ ਨੁਕਤਾ ਦੱਸੂਗਾ ਅੱਜ, ਅਤੇ ਵਰਤ ਕੇ ਵੇਖਿਓ, ਕੱਲ੍ਹ ਹੀ ਲਾ ਕੇ ਵੇਖ ਲਓ ਯਾਰ, ਦੂਰ ਦੀ ਗੱਲ ਤਾਂ ਛੱਡ ਦਿਓ, ਕਿਹੜੀ ਲੱਖ ਰੁਪਏ ਦੀ ਪੰਜ ਛੇ ਸੌ ਦੀ ਡੱਬੀ ਆ ਜਾਂਦੀ ਆ, ਪੰਜ ਸੱਤ ਸਾਲ ਦੀ ਇਹਦੀ ਵੈਲਿਡਿਟੀ ਹੋਣੀ, ਕਿਤੇ ਮੁੱਕਣੀ ਨਹੀਂ ਤੁਹਾਡੇ ਕੋਲ ਪੰਜ ਛੇ ਸਾਲ। ਅਤੇ ਚਲੋ ਚੱਲੀਏ ਆਪਣਾ ਆਪਣੇ ਟੋਪਿਕ ਵੱਲ। ਵੇਖੋ ਵੀਰ ਜੀ, ਸਭ ਤੋਂ ਪਹਿਲਾਂ ਸਭ ਮੋਤੀ ਪਿਸ਼ਟੀ ਬਣਦੀ ਕਾਹਦੀ ਆ? ਸਮੁੰਦਰ ਦੀਆਂ ਗਹਿਰਾਈਆਂ 'ਚੋਂ ਨਿਕਲਦੇ ਮੋਤੀ, ਪਿਓਰ ਮੋਤੀ ਜਿਹਨੂੰ ਪਰਲਸ ਕਹਿੰਦੇ ਆ, ਉਹਨਾਂ ਨੂੰ ਮਾਰ ਕੇ ਕੁੱਟ ਕੇ ਪਾਊਡਰ ਬਣਾ ਕੇ ਚੰਦਨ, ਗੁਲਾਬ ਜਲ ਅਤੇ ਹੋਰ ਚੀਜ਼ਾਂ 'ਚ ਪਾ ਕੇ ਉਹਨਾਂ ਨੂੰ ਮਾਰਿਆ ਜਾਂਦਾ, ਪਿਉਰੀਫਾਈ ਕੀਤਾ ਜਾਂਦਾ, ਫਿਰ ਗੋਲੀਆਂ ਬਣਾਈਆਂ ਜਾਂਦੀਆਂ ਇਸ ਚੀਜ਼ ਦੀਆਂ ਅਤੇ ਉਹਨੂੰ ਆਪਾਂ ਮੋਤੀ ਪਿਸ਼ਟੀ ਦਾ ਨਾਂ ਦਿੰਦੇ ਹਾਂ, ਉਹਨੂੰ ਮੋਤੀ ਪਿਸ਼ਟੀ ਕਹਿੰਦੇ ਹਾਂ। ਠੀਕ ਹੈ ਜੀ। ਅਤੇ ਤਸੀਰ ਇਹਦੀ ਐਕਸਟਰੀਮ ਠੰਡੀ, ਮੈਂ ਨਾ ਵੀ ਇੰਨੀ ਠੰਡੀ, ਬਹੁਤ ਹੀ ਜ਼ਿਆਦਾ ਠੰਡੀ। ਇੱਕ ਤਾਂ ਹੁੰਦੀ ਨਾ ਸਰਦ ਗਰਮ ਜਾਂ ਠੰਡੀ ਗਰਮ, ਇਹ ਤਾਂ ਬਈ ਫੁੱਲ ਹੀ ਠੰਡੀ ਆ, ਇਹਨੋਂ ਜ਼ਿਆਦਾ ਠੰਡੀ ਚੀਜ਼ ਕੋਈ ਹੈ ਨਹੀਂ, ਇੰਨੀ ਜ਼ਿਆਦਾ ਠੰਡੀ ਆ ਤਸੀਰ ਇਹਦੀ। ਠੀਕ ਹੈ ਵੀਰ ਜੀ। ਅਤੇ ਹੁਣ ਦੱਸਦੇ ਹਾਂ ਵੀ ਮੋਤੀ ਪਿਸ਼ਟੀ ਕੰਮ ਕਾਹਤੇ ਕਰਦੀ ਆ, ਵੀ ਕਿਹੜੇ ਕੰਮ ਕਰਦੀ ਹੈ ਜਿਹਦੇ ਨਾਲ ਇੰਨੀ ਜ਼ਿਆਦਾ ਗਰਮੀ ਵਿੱਚ ਵੀ ਵੀ ਕਬੂਤਰ ਨੂੰ ਲਾ ਦਈਏ ਅਤੇ ਕਬੂਤਰ ਬਹੁਤ ਜ਼ਿਆਦਾ ਉੱਡ ਕੇ ਪੈਂਦਾ। ਕੰਮਾਂ ਦੇ ਵਿੱਚ ਸਭ ਤੋਂ ਵੱਡਾ ਕੰਮ ਤਾਂ ਵੀਰ ਜੀ ਇਹਦਾ ਇਹੋ ਹੀ ਆ ਕਿ ਇਹ ਗਰਮੀ ਤੋਂ ਬਚਾਅ ਕਰਦੀ, ਟੈਂਪਰੇਚਰ ਦੇ ਵਿੱਚੋਂ ਕਬੂਤਰ ਨੂੰ ਮਜ਼ਬੂਤ ਬਣਾਉਂਦੀ। ਜਿਵੇਂ ਮੰਨ ਲਓ ਟੈਂਪਰੇਚਰ ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਜਿਵੇਂ ਅੱਜ ਕੱਲ੍ਹ ਛਿਆਲੀ, ਹੁਣ ਅੱਜ ਟੈਂਪਰੇਚਰ ਕੱਲ੍ਹ ਵੀ ਛਿਆਲੀ ਅਤੇ ਅੱਜ ਫਿਰ ਛਿਆਲੀ ਚੱਲਣ ਡਿਆ। ਠੀਕ ਹੈ ਜੀ। ਅਤੇ ਜਿਹੜੀ ਬੋਡੀ ਦੀ ਅੰਦਰੋਂ ਗਰਮੀ ਆ ਨਾ, ਇੰਟਰਨਲ ਹੀਟ ਆ, ਉਹਨੂੰ ਕੰਟਰੋਲ ਕਰਦੀ ਆ। ਮਤਲਬ ਜਿਹੜੀ ਅੰਦਰੋਂ ਗਰਮੀ ਜਿਹੜਾ ਮੰਨ ਲਓ ਉੱਡ ਉੱਡ ਕੇ ਅੰਦਰ ਜਦੋਂ ਆਪਣੇ ਪਾਣੀ ਸੁੱਕਦਾ ਅਤੇ ਗਰਮੀ ਪੈਂਦੀ, ਉਹ ਗਰਮੀ ਨਹੀਂ ਇਹਨੇ ਪੈਣ ਦੇਣੀ, ਅੰਦਰ ਉਹਦਾ ਕੂਲ ਰੱਖਣਾ, ਜਿਹੜੀ ਹੀਟ ਹੁੰਦੀ ਉਹਨੂੰ ਠੰਡਾ ਕਰ ਦਿੰਦੀ ਆ। ਅਤੇ ਇਹ ਵੀਰ ਜੀ ਇਹੋ ਜਿਹੀ ਚੀਜ਼ ਆ ਨਾ, ਜਿਹੜੀ ਅੰਦਰੂਨੀ ਗਰਮੀ ਜਦੋਂ ਕਬੂਤਰ 'ਚ ਪੈਂਦੀ ਆ, ਜਾਂ ਤਾਂ ਅੰਦਰ ਕੋਈ ਦਾਣਾ ਰਹਿੰਦਾ ਵੇਖਿਆ, ਜਾਂ ਕੋਈ ਰਿਹਾਇਸ਼ ਰਹਿੰਦੀ ਥੋੜ੍ਹੀ ਬਹੁਤੀ, ਗਜਾ ਰਹਿ ਜਾਂਦੀ ਆ, ਉਦੋਂ ਹੀ ਕਬੂਤਰ ਥਾਲ ਬਣ ਕੇ ਫਿਰ ਥੱਲੇ ਆਉਂਦਾ। ਜਦੋਂ ਕਬੂਤਰ ਦੇ ਅੰਦਰ ਫਿਰ ਸਾੜ ਪੈਂਦਾ ਨਾ, ਉਹਨੂੰ ਫਿਰ ਅੰਦਰੋਂ ਅੱਗ ਲੱਗਦੀ ਅਤੇ ਫਿਰ ਉਦੋਂ ਹੀ ਕਬੂਤਰ ਭੱਜਦਾ ਜਾਂ ਉਦੋਂ ਹੀ ਕਬੂਤਰ ਫਿਰ ਟਾਈਮ ਤੋਂ ਪਹਿਲਾਂ ਬਹਿ ਜਾਂਦਾ। ਸਭ ਤੋਂ ਵੱਡੀ ਪ੍ਰੋਬਲਮ ਹੀ ਗਰਮੀ 'ਚ ਇਹ ਹੁੰਦੀ ਆ ਵੀ ਜਦੋਂ ਕਬੂਤਰ ਅੰਦਰੋਂ ਮੱਚ ਜਾਂਦਾ ਨਾ, ਜਾਂ ਅੰਦਰ ਕੋਈ ਮਾੜਾ ਮੋਟਾ ਕੋਈ ਦਾਣਾ ਰਹਿ ਜੇ ਜਾਂ ਕੋਈ ਇਹੋ ਜਿਹੀ ਗੱਲਬਾਤ, ਜਾਂ ਪਾਣੀ ਸੁੱਕਦਾ ਜਦੋਂ, ਫਿਰ ਉਹਨੂੰ ਅੰਦਰ ਚਵਾਈ ਲੜਦੀ ਆ ਅੰਦਰੋਂ। ਫਿਰ ਜਦੋਂ ਮੱਚਦਾ ਕਬੂਤਰ, ਮਤਲਬ ਹੀਟ ਅਪ ਹੁੰਦਾ, ਉਹੋ ਹੀ ਕਾਰਨ ਸਭ ਤੋਂ ਵੱਡਾ ਹੁੰਦਾ ਗਰਮੀ 'ਚ ਕਬੂਤਰ ਬਹਿਣ ਦਾ, ਜਾਂ ਫਿਰ ਪਾਣੀ 'ਤੇ ਜਾਊ ਜਾਂ ਭੱਜੂ ਅਤੇ ਜਾਂ ਘਰ ਡਿੱਗੂ ਅਤੇ ਮੂੰਹ ਅੱਡ ਕੇ ਬਹਿ ਜੂ ਅਤੇ ਇੰਨੀ ਮੰਦੀ ਹਾਲਤ 'ਚ ਕਬੂਤਰ ਬਹਿੰਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਠੀਕ ਹੈ ਜੀ। ਉਹ ਜਿਹੜੀ ਚੀਜ਼ ਆ ਨਾ, ਉਹਨੂੰ ਮੋਤੀ ਪਿਸ਼ਟੀ ਕੰਟਰੋਲ ਕਰ ਦਿੰਦੀ, ਅੰਦਰਲੀ ਹੀਟ ਨਹੀਂ ਹੋਣ ਦਿੰਦੀ, ਕਬੂਤਰ ਅੰਦਰੋਂ ਠੰਡਾ ਕੂਲ ਰੱਖਦੀ ਆ। ਠੀਕ ਹੈ ਜੀ। ਇੱਕ ਨੰਬਰ 'ਤੇ ਸਭ ਤੋਂ ਵੱਡਾ ਕੰਮ ਇਹਦਾ ਇਹ ਆ। ਉਸ ਤੋਂ ਬਾਅਦ ਜਿਹੜਾ ਕਬੂਤਰ ਦਾ ਦਿਮਾਗ ਹੁੰਦਾ ਨਾ, ਉਹਦਾ ਅਤੇ ਦਿਲ ਦਾ ਬੈਲੈਂਸ ਬਣਾ ਕੇ ਰੱਖਦੀ ਆ। ਜਿਹੜੀ ਦਿਲ ਦੀ ਬੀਟ ਹੁੰਦੀ ਨਾ, ਹਾਰਟ ਬੀਟ, ਨਾ ਉਹਨੂੰ ਹੈਵੀ ਹੋਣ ਦਿੰਦੀ ਅਤੇ ਨਾ ਡਾਊਨ ਹੋਣ ਦਿੰਦੀ, ਯਾਨੀ ਨਾ ਉਹਦਾ ਬਲੱਡ ਪ੍ਰੈਸ਼ਰ ਵੱਧਦਾ ਅਤੇ ਨਾ ਘੱਟਦਾ। ਤੁਸੀਂ ਕਦੋਂ ਵੀ ਵੇਖੋ, ਜਦੋਂ ਅਸੀਂ ਗਰਮੀ 'ਚ ਕੰਮ ਕਰਾਂਗੇ ਜਾਂ ਗਰਮੀ 'ਚ ਜਾਵਾਂਗੇ ਜਾਂ ਜਦੋਂ ਸਾਨੂੰ ਗਰਮੀ ਲੱਗੂਗੀ, ਸਭ ਤੋਂ ਪਹਿਲਾਂ ਸਾਡਾ ਦਿਮਾਗ ਡਿਸਟਰਬ ਹੁੰਦਾ, ਅਸੀਂ ਇੱਕਦਮ ਡਿਸਟਰਬ ਹੋ ਜਾਂਦੇ ਹਾਂ, ਮਤਲਬ ਸਾਡਾ ਬੀ ਪੀ ਅਪ ਹੁੰਦਾ। ਹੀਟ ਸਟ੍ਰੋਕ ਹੋਣ ਤੋਂ ਪਹਿਲਾਂ ਵੀ ਇਹੋ ਚੀਜ਼ ਹੁੰਦੀ, ਉਹਦੇ ਵਿੱਚ ਅਸੀਂ ਘਬਰਾਹਟ 'ਚ ਆ ਜਾਂਦੇ ਹਾਂ, ਉਲਟਾ ਸਿੱਧਾ ਫਿਰ ਅਸੀਂ ਕਹਿੰਦੇ ਹਾਂ, ਭੱਜਦੇ ਹਾਂ ਜਾਂ ਕੋਈ ਕੰਮ ਕਰਨ ਲੱਗੇ। ਮਤਲਬ ਗਰਮੀ ਦੀ ਸਭ ਤੋਂ ਮੇਨ ਚੀਜ਼ ਹੀ ਹੈ, ਸਭ ਤੋਂ ਪਹਿਲਾਂ ਦਿਮਾਗ 'ਤੇ ਅਟੈਕ ਕਰਦੀ। ਜਦੋਂ ਦਿਮਾਗ ਦਾ ਡਿਸਬੈਲੈਂਸ ਹੋ ਜਾਂਦਾ, ਫਿਰ ਉਹ ਦਿਲ ਦੇ ਉੱਤੇ ਉਹਦਾ ਅਸਰ ਪੈਂਦਾ। ਫਿਰ ਜਿਹੜਾ ਦਿਲ ਹੁੰਦਾ, ਜਿਹੜਾ ਖੂਨ ਪੰਪ ਕਰਨਾ ਹੁੰਦਾ ਬੋਡੀ 'ਚ, ਉਹ ਸਹੀ ਤਰੀਕੇ ਨਾਲ ਨਹੀਂ ਜਾਂਦਾ, ਉਹਦੇ ਨਾਲ ਬੀ ਪੀ ਵੱਧਦਾ ਜਾਂ ਘੱਟਦਾ। ਇਸ ਕੰਡੀਸ਼ਨ ਦੇ ਵਿੱਚ ਵੀ ਕਬੂਤਰ ਦੀ ਜਿਹੜੀ ਪਰਵਾਜ਼ ਆ, ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ। ਇਸ ਚੀਜ਼ ਨੂੰ ਇਹਨੇ ਹੋਣ ਨਹੀਂ ਦੇਣਾ। ਇਹਨੇ ਦਿਲ ਅਤੇ ਦਿਮਾਗ ਦੇ ਵਿੱਚ ਬੜਾ ਵਧੀਆ ਬੈਲੈਂਸ ਬਣਾ ਕੇ ਰੱਖਣਾ ਵੀ ਨਾ ਕਬੂਤਰ ਦਾ ਦਿਮਾਗ ਜਿਹੜਾ ਵਾ ਹਿੱਲੂਗਾ, ਨਾ ਉਹਦਾ ਦਿਲ ਦੀ ਵੀ ਜਿਹੜੀ ਧੜਕਣ ਵਧੂਗੀ ਅਤੇ ਨਾ ਘਟੂਗੀ। ਕਿਉਂਕਿ ਜਦੋਂ ਕਬੂਤਰ ਉੱਡਦਾ ਨਾ ਗਰਮੀ ਦੇ ਵਿੱਚ, ਅਤੇ ਫਿਰ ਜਦੋਂ ਪਰਵਾਜ਼ ਕਰਦਾ, ਫਿਰ ਉਹਨੂੰ ਸਟਰੈਸ ਆਉਂਦੀ ਵਿਚਾਰੇ ਨੂੰ, ਟੈਨਸ਼ਨ ਆਉਂਦੀ ਆ, ਬੀ ਪੀ ਵੱਧਦਾ ਘੱਟਦਾ, ਉਹਨਾਂ ਸਾਰੀਆਂ ਚੀਜ਼ਾਂ 'ਤੇ ਕੰਟਰੋਲ ਕਰਦੀ ਆ। ਦੂਜਾ ਕੰਮ ਇਹਦਾ ਆਹ ਆ। ਤੀਜਾ ਇਹਦਾ ਸਭ ਤੋਂ ਮੇਨ ਕੰਮ ਪਤਾ ਕੀ ਆ? ਕੈਲਸ਼ੀਅਮ, ਜਿਹੜਾ ਨੈਚੁਰਲ ਕੈਲਸ਼ੀਅਮ ਹੈ ਨਾ, ਉਹਦਾ ਬਹੁਤ ਵੱਡਾ ਸੋਰਸ ਆ। ਕੈਲਸ਼ੀਅਮ ਦੀ ਜਦੋਂ ਕਮੀ ਪੂਰੀ ਹੁੰਦੀ ਹੈ ਨਾ ਕਿਸੇ ਵੀ ਬੋਡੀ 'ਚ, ਆਪਣੀ ਲਾ ਲਓ ਜਾਂ ਜਾਨਵਰ ਦੀ, ਸਭ ਤੋਂ ਪਹਿਲਾਂ ਉਹਦੇ ਜਿਹੜੇ ਖੰਭ ਆ ਉਹ ਮਜ਼ਬੂਤ ਹੁੰਦੇ ਆ, ਹੱਡੀਆਂ ਉਹ ਮਜ਼ਬੂਤ ਹੁੰਦੀਆਂ ਅਤੇ ਜਿਹੜੀ ਪਾਵਰ, ਜਿਹੜੀ ਤਾਕਤ ਆ, ਉਹ ਹੱਡੀਆਂ ਦੇ ਵਿੱਚ ਆਉਂਦੀ ਆ, ਜਿਹੜੀ ਉਹਨੂੰ ਜਦੋਂ ਉੱਡਦਾ ਪਰਵਾਜ਼ ਕਰਦਾ ਕਬੂਤਰ ਗਰਮੀ 'ਚ, ਉਸ ਟਾਈਮ 'ਤੇ ਉਹਨੂੰ ਉਹ ਚੀਜ਼ ਦੀ ਲੋੜ ਹੁੰਦੀ ਆ। ਠੀਕ ਹੈ ਜੀ। ਜਿਹਨੂੰ ਸਟਰੈਂਥ ਕਹਿ ਦਿੰਦੇ ਆਪਾਂ, ਉਹ ਸਾਰੀ ਚੀਜ਼ਾਂ ਕੈਲਸ਼ੀਅਮ ਨਾਲ ਆਉਣੀਆਂ। ਠੀਕ ਹੈ। ਜਦੋਂ ਮੰਨ ਲਓ ਕਬੂਤਰ ਦਾ ਸਰੀਰ ਨਹੀਂ ਟੁੱਟਣਾ ਭੱਜਣਾ, ਉਹਨੇ ਥੱਕਣਾ ਨਹੀਂ, ਉਹਦਾ ਸਟੈਮਨਾ ਵਧਣਾ, ਇਹਨਾਂ ਚੀਜ਼ਾਂ ਨਾਲ ਵਧਣਾ ਅਤੇ ਪਰਵਾਜ਼ ਉਹਦੀ ਨੈਚੁਰਲੀ ਵਧਣੀ ਵਧਣੀ ਆ। ਠੀਕ ਹੈ ਜੀ। ਅਤੇ ਤੀਜਾ ਸਭ ਤੋਂ ਮੇਨ ਕੰਮ ਇਹਦਾ ਇਹੀ। ਚੌਥਾ ਕੰਮ, ਜਦੋਂ ਕਬੂਤਰ ਗਰਮੀ 'ਚ ਉੱਡ ਉੱਡ ਕੇ ਬੇਹਾਲ ਹੁੰਦਾ ਨਾ, ਜਾਂ ਜਦੋਂ ਬਹਿਣਾ ਹੁੰਦਾ ਕਬੂਤਰ ਨੇ ਜਾਂ ਬਹਿ ਜਾਂਦਾ ਕਬੂਤਰ, ਜ਼ਿਆਦਾਤਰ ਕਬੂਤਰ ਜਿਹੜੇ ਗਰਮੀ 'ਚ ਮਰਦੇ ਆ ਨਾ, ਹੀਟ ਸਟ੍ਰੋਕ ਨਾਲ ਮਰਦੇ ਆ। ਉਹਨਾਂ ਦੀ ਬੋਡੀ 'ਚੋਂ ਪਾਣੀ ਦੀ ਕਮੀ ਹੋ ਜਾਂਦੀ ਆ, ਹੀਟ ਸਟ੍ਰੋਕ ਹੋ ਜਾਂਦਾ ਉਹਨਾਂ ਨੂੰ ਅਤੇ ਮਤਲਬ ਉਹ ਐਕਸਪਾਇਰ ਹੋ ਜਾਂਦੇ ਆ। ਇਹ ਜਿਹੜੀ ਚੀਜ਼ ਆ ਨਾ ਮੋਤੀ ਪਿਸ਼ਟੀ, ਬੋਡੀ ਦੇ ਵਿੱਚ ਹੀਟ ਸਟ੍ਰੋਕ ਨਹੀਂ ਹੋਣ ਦਿੰਦੀ, ਮਤਲਬ ਬੋਡੀ ਦਾ ਅੰਦਰਲਾ ਜਿਹੜਾ ਟੈਂਪਰੇਚਰ ਉਹਨੂੰ ਕੂਲ ਐਂਡ ਵਾਂਗੂ ਕੂਲਿੰਗ ਬਣਾ ਕੇ ਰੱਖਦੀ ਆ ਵੀ ਕਬੂਤਰ ਨੂੰ ਹੀਟ ਸਟ੍ਰੋਕ ਨਾ ਹੋਵੇ। ਉਹਦੀ ਨਾਲ ਨਾਲ ਜਦੋਂ ਜਦੋਂ ਉੱਡਦਾ ਵਾ, ਜਦੋਂ ਪਾਣੀ ਖਤਮ ਹੁੰਦਾ, ਅੰਦਰੋਂ ਗਰਮੀ ਪੈਂਦੀ, ਗਰਮੀ ਨਹੀਂ ਪੈਣ ਦੀ, ਠੰਡਕ ਦੇਈ ਜਾਂਦੀ ਹੈ ਅਤੇ ਉਹਦੇ ਨਾਲ ਕਬੂਤਰ ਦੀ ਰਿਕਵਰੀ ਹੋ ਜਾਂਦੀ ਆ ਅਤੇ ਕਬੂਤਰ ਨੂੰ ਪਰਵਾਹ ਨਹੀਂ ਹੁੰਦੀ। ਫਿਰ ਕਬੂਤਰ ਆਪਣੀ ਉਡਾਨ ਜਿੰਨੀ ਉਹਨੇ ਦੇਣੀ ਹੁੰਦੀ ਆ ਨਾ, ਜ਼ਿਆਦਾ ਨਹੀਂ ਦੇ ਸਕਦਾ ਅਤੇ ਘੱਟ ਵੀ ਨਹੀਂ ਦਿੰਦਾ। ਫਿਰ ਉਨੀ ਪਰਵਾਜ਼ ਜਿੰਨੀ ਉਹ ਦਿੰਦਾ ਉਨੀ ਦੇ ਕੇ ਅਤੇ ਕਬੂਤਰ ਪੱਕਾ ਹੁੰਦਾ। ਨਹੀਂ ਤੁਸੀਂ ਅਕਸਰ ਵੇਖੋ ਗਰਮੀ 'ਚ ਕਬੂਤਰ ਅੱਠ ਨੌ ਵਜੇ, ਦਸ ਵਜੇ ਬਹਿ ਕੇ ਅਤੇ ਆਪਣਾ ਵਿਹਲੇ ਹੋ ਜਾਂਦੇ ਆ। ਵੀਰ ਜੀ, ਹੁਣ ਇਹ ਮੈਂ ਤੁਹਾਨੂੰ ਦੱਸ ਦਿੱਤੇ ਆ ਮੋਤੀ ਪਿਸ਼ਟੀ ਦੇ ਕੰਮ। ਇਸ ਤੋਂ ਬਾਅਦ ਸਭ ਤੋਂ ਮੇਨ ਜਿਹੜਾ ਫੰਕਸ਼ਨ ਆਉਂਦਾ ਨਾ ਅੱਗੇ, ਵੀ ਇਹਨੂੰ ਦੇਣਾ ਕਿਸ ਤਰ੍ਹਾਂ, ਇਹਦੇ ਦੇਣ ਦਾ ਟਾਈਮ ਕਿਸ ਤਰ੍ਹਾਂ, ਕਿੰਨੇ ਵਜੇ ਆ ਅਤੇ ਕਿਹੜੀ ਚੀਜ਼ ਦੇ ਵਿੱਚ ਰੱਖ ਕੇ ਜਾਂ ਲਾ ਕੇ ਜਾਂ ਕਿਹੜੇ ਤਰੀਕੇ ਨਾਲ ਦੇ ਸਕਦੇ ਹਾਂ, ਤਾਂ ਜੋ ਇਹ ਜਿਹੜਾ ਆਪਣਾ ਪੂਰਾ ਫੰਕਸ਼ਨ। ਇਹੋ ਜਿਹਾ ਤਰੀਕੇ ਤੁਹਾਨੂੰ ਦੱਸੂਗਾ ਦੇਣ ਦੇ ਵੀ ਇਹ ਆਪਣਾ ਹੰਡਰਡ ਐਂਡ ਵਨ ਪਰਸੈਂਟ ਜਿਹੜਾ ਕੰਮ ਆ ਪੂਰਾ ਕਰੂਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਵੀਰ ਜੀ ਗੋਲੀ ਕੋਈ ਵੀ ਜਿਹੜੀ ਆਪਾਂ ਕਬੂਤਰ ਨੂੰ ਸਵੇਰੇ ਗੋਲੀ ਦੇ ਕੇ ਉਡਾਉਂਦੇ ਹਾਂ, ਕੋਈ ਬੰਨ੍ਹ ਕੇ ਗੋਲੀ ਲਾਉਂਦੇ ਆ, ਕੋਈ ਖੁੱਲ੍ਹੀ ਗੋਲੀ ਦੇ ਕੇ ਕਬੂਤਰ ਨੂੰ ਛੱਡਦੇ ਆ, ਉਹਦੇ ਵਿੱਚ ਰੱਖ ਕੇ ਵੀ ਆਪਾਂ ਮੋਤੀ ਪਿਸ਼ਟੀ ਦੇ ਸਕਦੇ ਹਾਂ। ਹੁਣ ਦੇਣੀ ਕਿੰਨੀ ਆ, ਕੁਆਂਟਿਟੀ ਕਿੰਨੀ ਹੋਣੀ ਚਾਹੀਦੀ ਅਤੇ ਕਿਵੇਂ ਦੇਣੀ ਆ, ਇਹਦੇ ਵਿੱਚ ਵੀਰ ਜੀ ਤੁਸੀਂ ਕੀ ਕਰਨਾ ਵਾ, ਇੱਕ ਸਿੰਪਲ ਸਾਦਾ ਤਰੀਕਾ ਤੁਹਾਨੂੰ ਦੱਸਦਾ। ਤਾਂ ਆਪਣੇ ਘਰ ਮਾਚਿਸ ਦੀਆਂ ਤੀਲੀਆਂ ਹੁੰਦੀਆਂ, ਉਹ ਤੀਲੀ ਲੈ ਲਓ, ਉਲਟੀ ਕਰ ਲਓ, ਜਿੱਧਰਲੇ ਬੰਨੋਂ ਜਲਦੀ ਉਹ ਬੰਨਾ ਆਪਣੇ ਹੱਥ 'ਚ ਫੜ ਲਓ, ਮੋਤੀ ਪਿਸ਼ਟੀ ਦੀ ਡੱਬੀ ਖੋਲ੍ਹੋ, ਉਹਦੇ ਵਿੱਚੋਂ ਤੀਲੀ ਭਰੋ ਅਤੇ ਜਿੰਨੀ ਤੀਲੀ ਦੇ ਉੱਤੇ ਆ ਜੇ ਜਿਹੜੀ ਗੋਲੀ ਤੁਸੀਂ ਦੇ ਕੇ ਸਵੇਰੇ ਉਡਾਉਂਦੇ ਕਬੂਤਰ ਨੂੰ, ਥੋੜ੍ਹੀ ਜਿਹੀ ਖੋਲ੍ਹ ਲਓ ਗੋਲੀ ਦੇ, ਉਹਦੇ ਵਿੱਚ ਪਾ ਕੇ ਉੱਤੋਂ ਗੋਲੀ ਗੋਲ ਕਰਕੇ ਕਬੂਤਰ ਦੇ ਅੰਦਰ ਰੱਖ ਕੇ ਜੋ ਆਪਣਾ ਤੁਸੀਂ ਖੇਡ ਪਾਣੀ ਲਾਉਣਾ ਲਾ ਕੇ ਅਤੇ ਕਬੂਤਰ ਨੂੰ ਛੱਡ ਦਿਓ। ਇੱਕ ਤਾਂ ਇਹ ਤਰੀਕਾ ਹੋ ਗਿਆ, ਬਹੁਤ ਵਧੀਆ ਤਰੀਕਾ ਵੀ ਜਲਦੀਬਾਜ਼ੀ ਜੇ ਆਪਾਂ ਦੇਣੀ ਜਾਂ ਸਾਡੇ ਕੋਲ ਸਮਾਂ ਨਹੀਂ ਹੈਗਾ ਤਾਂ ਇਹ ਤਰੀਕਾ ਵੀ ਕੰਮ ਕਰ ਜਾਂਦਾ। ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਆ ਗਿਆ ਕੁੱਟੇ ਪਾਣੀ ਦੇ ਵਿੱਚ। ਕੁੱਟਾ ਪਾਣੀ ਕਿਹੜਾ, ਜਿਹੜਾ ਆਪਾਂ ਕਬੂਤਰ ਨੂੰ ਰਾਤ ਨੂੰ ਦੇ ਕੇ ਉਡਾਉਂਦੇ ਹਾਂ, ਜਿਸ ਤਰ੍ਹਾਂ ਕੋਈ ਤਿੰਨ ਵਜੇ ਲਾਉਂਦਾ, ਕੋਈ ਦੋ ਵਜੇ ਲਾਉਂਦਾ, ਕੋਈ ਇੱਕ ਵਜੇ ਲਾਉਂਦਾ, ਉਹਦੇ ਵਿੱਚ ਵੀ ਮੋਤੀ ਪਿਸ਼ਟੀ ਦਿੱਤੀ ਜਾਂਦੀ ਹੈ। ਉਹਦਾ ਟਾਈਮ ਸੇਮ ਉਹੀ ਜਿਹੜੇ ਟਾਈਮ ਤੁਸੀਂ ਕੁੱਟਾ ਪਾਣੀ ਰਾਤ ਨੂੰ ਲਾਉਂਦੇ। ਉਹ ਕੀ ਕਰਨਾ ਤੁਸੀਂ, ਕੁੱਟਾ ਪਾਣੀ ਜਿਵੇਂ ਵੀ ਜਿੰਨਾ ਪੀਂਦੇ ਦੇ ਕੇ ਬਣਾ ਕੇ ਕਰਨਾ ਕੀ ਹੈ, ਦਸ ਐਮ ਐਲ ਸਾਈਡ 'ਤੇ ਪਾ ਕੇ ਉਨੀ ਮਾਚਿਸ ਤੀਲੀ ਦੀ ਚੁੱਕ ਕੇ ਵਿੱਚ ਸੁੱਟ ਕੇ ਘੋਲ ਕੇ ਦਸ ਐਮ ਐਲ ਦੇ ਵਿੱਚ, ਫਿਰ ਦੂਜਾ ਕੁੱਟਾ ਪਾਣੀ ਜਿੰਨਾ ਦਿੰਦੇ ਆ ਓਨਾ ਹੀ ਸਰਿੰਜ ਦੇ ਵਿੱਚ ਭਰ ਕੇ ਅਤੇ ਕਬੂਤਰ ਨੂੰ ਦੇ ਦੇਣਾ।
ਠੀਕ ਹੈ ਜੀ। ਇਹ ਤਾਂ ਤਰੀਕਾ ਹੋ ਗਿਆ ਵੀਰ ਜੀ ਕੁੱਟੇ ਪਾਣੀ ਦੇਣ ਦਾ। ਮੈਂ ਤੁਹਾਨੂੰ ਦੋ ਤਰੀਕੇ ਦੱਸਤੇ, ਇੱਕ ਤੇ ਗੋਲੀ 'ਚ ਰੱਖ ਕੇ, ਇੱਕ ਕੁੱਟੇ ਪਾਣੀ। ਗੋਲੀ ਦਾ ਟਾਈਮ ਸੇਮ, ਜਦੋਂ ਸਵੇਰੇ ਕਬੂਤਰ ਨੂੰ ਉੱਲਾ ਵੱਜਣਾ ਜਾਣ ਲੱਗੇ ਗੋਲੀ ਦੇਣੀ, ਉਦੋਂ ਦੇ ਕੇ ਉਡਾ ਦਿਓ। ਕੁੱਟਿਆ ਜਿਹੜਾ ਪਾਣੀ ਜੋ ਠੰਡਾ ਰਾਤ ਨੂੰ ਲਾਉਂਦੇ ਆਪਾਂ ਉਹਦੇ ਵਿੱਚ, ਉਹ ਵੀ ਤੁਹਾਨੂੰ ਮੈਂ ਤਰੀਕਾ ਦੱਸ ਦਿੱਤਾ। ਹੁਣ ਤੀਜਾ ਤਰੀਕਾ ਵੀਰ ਜੀ ਕਿਹੜਾ? ਤੀਜਾ ਤਰੀਕਾ ਸਭ ਤੋਂ ਵਧੀਆ ਜਿਹਨੂੰ ਮੈਂ ਮੰਨਦਾ। ਇਸ ਤੋਂ ਬਾਅਦ ਇਹ ਕਿਹੜਾ ਹੋਰ ਤਰੀਕਾ, ਉਹ ਵੀ ਬਹੁਤ ਵਧੀਆ। ਇਹ ਤਰੀਕਾ ਕੀ ਹੈ? ਔਰ ਮੇਰੇ ਹਿਸਾਬ ਨਾਲ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਭ ਤੋਂ ਬੈਸਟ ਚੀਜ਼ ਆ, ਜਾਂ ਉਸਤਾਦ ਲੋਕ ਵੀ ਜਿਸ ਤਰ੍ਹਾਂ ਦਿੰਦੇ ਆ। ਸਭ ਤੋਂ ਪਹਿਲਾਂ ਤਾਂ ਇੱਕ ਕੈਪਸੂਲ ਲਓ ਜ਼ੀਰੋ ਨੰਬਰ ਦਾ। ਪਿੱਛੇ ਵੀ ਸ਼ਾਇਦ ਮੈਂ ਵੀਡੀਓ 'ਚ ਇਹ ਗੱਲ ਦੱਸੀ ਹੈ। ਉਹਨੂੰ ਕੀ ਕਰਨਾ, ਜ਼ੀਰੋ ਨੰਬਰ 'ਤੇ ਕੈਪਸੂਲ ਨੂੰ ਤੁਸੀਂ ਕਰਨਾ ਖੋਲ੍ਹ ਲੈਣਾ। ਲੈ ਕੈਪਸੂਲ ਆਮ ਆਰਾਮ ਨਾਲ ਕਿਸੇ ਮੈਡੀਕਲ ਸਟੋਰ ਤੋਂ ਮਿਲ ਜਾਂਦੇ ਆ। ਖੋਲ੍ਹ ਕੇ ਮਾਚਿਸ ਦੀ ਤੀਲੀ ਲੈਣੀ ਆ, ਸੇਮ ਉਨੀ ਮੋਤੀ ਪਿਸ਼ਟੀ ਭਰਨੀ ਆ, ਅੱਧੀ ਇੱਕ ਖੋਲ 'ਚ ਪਾ ਦੇਣੀ, ਅੱਧੀ ਦੂਜੇ ਖੋਲ 'ਚ ਪਾ ਦੇਣੀ। ਠੀਕ ਹੈ ਜੀ। ਉਹੋ ਹੀ ਮਾਚਿਸ ਦੀ ਤੀਲੀ ਲੈਣੀ ਆ, ਮੱਖਣੀ ਜਿਹੜੀ ਘਰ ਦੀ ਬਣੀ ਹੁੰਦੀ ਆ, ਤਾਜ਼ਾ ਮੱਖਣ ਹੋਵੇ। ਤੀਲੀ ਨੇ ਚੁੱਕ ਕੇ ਇੱਧਰ ਵਾਲਾ ਕੈਪਸੂਲ ਭਰਨਾ, ਫਿਰ ਉੱਧਰ ਵਾਲਾ ਭਰਨਾ ਅਤੇ ਫਿਰ ਕੈਪਸੂਲ ਨੂੰ ਬੰਦ ਕਰ ਦੇਣਾ। ਜਿਹੜਾ ਮਾੜਾ ਮੋਟਾ ਕੋਈ ਬਾਹਰ ਉਹਦੇ ਥੰਦਾ ਲੱਗੂਗਾ, ਉਹਨੂੰ ਸਾਫ਼ ਕਰ ਕੱਪੜੇ ਨਾਲ। ਅਤੇ ਵੀਰ ਜੀ ਰੱਬ ਦਾ ਨਾਂ ਲੈ ਕੇ ਜਦੋਂ ਕਬੂਤਰ ਨੂੰ ਸਵੇਰੇ ਛੱਡਣਾ, ਨਾਲ ਹੀ ਦੇ ਕੇ ਉਡਾ ਦੇਣਾ ਹੈ। ਜੇ ਗੋਲੀ ਤੁਸੀਂ ਦੇਣੀ ਚਾਹੁੰਦੇ, ਉਹ ਵੀ ਕੈਪਸੂਲ ਦੇ ਵਿੱਚ ਹੀ ਪਾ ਦੇਣੀ। ਨਾਲੇ ਕਬੂਤਰ ਵੀਰ ਜੀ ਤੁਹਾਡਾ ਟਾਈਮ ਵੀ ਬਹੁਤ ਤਗੜੇ, ਵੀਰ ਜੀ ਤੁਹਾਨੂੰ ਮੈਂ ਗੱਲ ਦੱਸਣ ਲੱਗਾ, ਟਾਈਮ ਵੀ ਵਧਾ ਕੇ ਬਹੂਗਾ ਕਬੂਤਰ ਤੁਹਾਡਾ। ਜਦੋਂ ਕੋਈ ਖੁੱਲ੍ਹੀ ਗੋਲੀ ਲਾਉਂਦੇ ਜਾਂ ਇਹ ਇੱਕ ਹਿਸਾਬ ਦਾ ਬੰਦ ਹੀ ਹੋ ਜਾਂਦੀ ਆ। ਠੀਕ ਹੈ ਜੀ। ਅਤੇ ਇਹ ਤਰੀਕਾ ਵੀ ਬੜਾ ਕਾਰਗਰ ਹੈ। ਠੀਕ ਹੈ ਜੀ। ਔਰ ਇਸ ਤੋਂ ਵੀ ਇੱਕ ਜਿਹੜਾ ਵਧੀਆ ਤਰੀਕਾ ਹੋਰ, ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਹੋਰ ਪੈਣੀਆਂ ਅਤੇ ਨਾਲ ਮੋਤੀ ਪਿਸ਼ਟੀ ਪੈਣੀ, ਅਤੇ ਉਹ ਵੀ ਲਾਜਵਾਬ ਤਰੀਕਾ। ਉਹ ਤਰੀਕਾ ਵੀ ਤੁਸੀਂ ਯੂਜ਼ ਕਰਕੇ ਵੇਖੋ, ਉਹ ਤਰੀਕਾ ਮੈਂ ਤੁਹਾਨੂੰ ਦੱਸਦਾ। ਠੀਕ ਹੈ ਵੀਰ ਜੀ। ਦਸ ਐਮ ਐਲ ਵੀਰ ਜੀ ਤੁਸੀਂ ਲੈ ਲੈਣਾ ਪਾਣੀ, ਸਿੰਪਲ ਸਾਦਾ ਪਾਣੀ। ਉਹਦੇ ਵਿੱਚ ਤੁਸੀਂ ਕਰਨੇ ਆ ਦੋ ਤੋਂ ਤਿੰਨ ਬੂੰਦਾਂ ਪਾਉਣੀਆਂ ਗੁਲਾਬ ਜਲ ਦੀਆਂ। ਇਹ ਵੀ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਲੱਗਾ ਨਾ, ਬਹੁਤ ਹੀ ਲਾਜਵਾਬ ਅਤੇ ਬਹੁਤ ਹੀ ਵਧੀਆ, ਗਰਮੀ ਛਿਆਲੀ ਸੰਤਾਲੀ ਟੈਂਪਰੇਚਰ ਵੀ ਪੈਂਦਾ ਹੋਵੇ ਵੀ ਉਹ 'ਚ ਵੀ ਆਪਦਾ ਫੁੱਲ ਕੰਮ ਕਰੂਗੀ। ਦਸ ਐਮ ਐਲ ਜਿਹੜਾ ਤੁਸੀਂ ਪਾਣੀ ਲੈ ਲੈਣਾ ਸਾਦਾ ਸਿੰਪਲ, ਦੋ ਤੋਂ ਤਿੰਨ ਬੂੰਦਾਂ ਗੁਲਾਬ ਜਲ ਦੀਆਂ ਪਾ ਦੇਣੀਆਂ ਜਾਂ ਗੁਲਾਬ ਦੇ ਅਰਕ ਦੀਆਂ ਪਾ ਦੇਣੀਆਂ। ਇੱਕ ਤੋਂ ਦੋ ਬੂੰਦਾਂ ਇੱਕ ਰੂਹ ਕੇਵੜਾ ਹੁੰਦਾ, ਰੂਹ ਕੇਵੜਾ ਪੰਸਾਰੀ ਦੀ ਦੁਕਾਨ ਤੋਂ ਮਿਲ ਜੇ ਜਾਂ ਤੁਹਾਨੂੰ ਵੱਡੀ ਸੌਦੇ ਦੀ ਦੁਕਾਨਾਂ ਤੋਂ ਮਿਲ ਜੂਗਾ। ਬਹੁਤ ਵਧੀਆ ਉਹਦੀ ਸਮੈਲ ਹੁੰਦੀ ਆ। ਉਹਦੀਆਂ ਇੱਕ ਤੋਂ ਦੋ ਬੂੰਦਾਂ ਵਿੱਚ ਪਾ ਲੈਣੀਆਂ। ਉਸ ਤੋਂ ਬਾਅਦ ਕੀ ਕਰਨਾ, ਸੰਦਲ ਸਫੇਦ, ਚਿੱਟੇ ਰੰਗ ਦਾ ਸੰਦਲ ਹੁੰਦਾ, ਖੁਸ਼ਬੂਦਾਰ ਹੁੰਦਾ ਬੜਾ, ਉਹ ਲੈ ਕੇ ਤੁਸੀਂ ਪੰਸਾਰੀ ਦੁਕਾਨ ਤੋਂ ਅਤੇ ਇੰਝ ਦੋ ਉਂਗਲੀਆਂ ਨਾਲ ਇੱਕ ਚੁੰਡੀ ਭਰ ਕੇ ਉਸੇ ਪਾਣੀ 'ਚ ਪਾ ਦੇਣੀ। ਪਾ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਪਾਣੀ ਘੋਲ ਲੈਣਾ ਅਤੇ ਇੱਕ ਕੱਖ ਦੇ ਉੱਤੇ ਮੋਤੀ ਪਿਸ਼ਟੀ ਪਾ ਕੇ ਉਹ ਵਿੱਚ ਪਾ ਦੇਣੀ ਅਤੇ ਐਂ ਚੰਗੀ ਤਰ੍ਹਾਂ ਉਹਨੂੰ ਇੱਕ ਜਾਨ ਕਰ ਲੈਣਾ। ਜਦੋਂ ਉਹ ਇੱਕ ਜਾਨ ਹੋ ਗਿਆ, ਸਰਿੰਜ 'ਚ ਦਸ ਐਮ ਐਲ ਭਰ ਲੈਣਾ। ਠੀਕ ਹੈ ਵੀਰ ਜੀ। ਭਰ ਕੇ ਸਰਿੰਜ 'ਚ ਦਸ ਐਮ ਐਲ, ਜੇ ਤਾਂ ਸੱਤ ਵਜੇ ਉਹਲੇ ਲੱਗਦੇ ਤਾਂ ਇਹ ਕੰਮ ਛੇ ਵਜੇ ਕਰ ਦਿਓ, ਅਤੇ ਜੇ ਛੇ ਵਜੇ ਤੁਹਾਡਾ ਪੱਲਾ ਵੱਜਦਾ ਜਾਂ ਉੱਲੇ ਵੱਜਦੇ ਤਾਂ ਇਹ ਕੰਮ ਪੰਜ ਵਜੇ ਸਵੇਰੇ ਕਰ ਲਓ।
ਜਦੋਂ ਕਬੂਤਰ ਤੁਸੀਂ ਐਂ ਸਵੇਰੇ ਪਲਟਣਾ, ਤੁਹਾਨੂੰ ਪਤਾ ਗਰਮੀ ਦੇ ਵਿੱਚ ਕਬੂਤਰ ਪਲਟੇ ਤੋਂ ਬਗੈਰ ਨਹੀਂ ਟਾਈਮ ਵੀਰ ਜੀ ਕੱਢਦਾ। ਮੈਂ ਅੱਗੇ ਵੀ ਪਿੱਛੇ ਵੀਡੀਓ ਦੇ ਗਿਆ, ਬਾਕੀ ਸੋਚ ਸਾਰਿਆਂ ਦੀ ਆਪੋ ਆਪਣੇ। ਜਦੋਂ ਕਬੂਤਰ ਪਲਟ ਕੇ ਤੁਸੀਂ ਹਟਣਾ ਵਾ ਘੰਟਾ ਪਹਿਲਾਂ, ਉਸ ਸਮੇਂ ਇਹ ਦਸ ਐਮ ਐਲ ਪਾਣੀ ਦੇ ਕੇ ਕਬੂਤਰ ਨੂੰ ਛੱਡ ਦੇਣਾ। ਉਸ ਤੋਂ ਬਾਅਦ ਸੇਮ ਤੁਹਾਡੀ ਜਿਹੜੀ ਗੇਮ ਆ, ਜਿਸ ਤਰ੍ਹਾਂ ਤੁਸੀਂ ਕਬੂਤਰ ਸਾਂਭਦੇ ਜੋ, ਜਿੰਨਾ ਤੁਸੀਂ ਪਾਣੀ ਦਿੰਦੇ ਜੋ, ਜਿਹੜੀ ਤੁਸੀਂ ਗੋਲੀ ਦਿੰਦੇ ਜੋ, ਦੇ ਕੇ ਅਤੇ ਲੈ ਕੇ ਬਾਬੇ ਨਾਨਕ ਦਾ ਨਾਂ ਅਤੇ ਕਬੂਤਰ ਦੇਣਾ ਛੱਡ। ਅਤੇ ਵੇਖੋ ਵੀਰ ਜੀ, ਕਬੂਤਰ ਕੁਝ ਕਰਕੇ ਹੀ ਬਹੂਗਾ। ਕਬੂਤਰ ਬਣਿਆ ਹੋਵੇ, ਫੜਕਾਂ ਕਬੂਤਰ ਨੂੰ ਲੱਗੀਆਂ ਹੋਣ, ਪਾਣੀ ਕਬੂਤਰ ਨੂੰ ਚੰਗੀ ਤਰ੍ਹਾਂ ਲੱਗੇ ਹੋਣ ਅਤੇ ਗਰਮੀ ਦੇ ਇੱਕ ਦੋ ਫੜਕਾਂ ਕਬੂਤਰ ਨੇ ਵੇਖੀਆਂ ਹੋਣ। ਅਤੇ ਜੇ ਦੁਸਾਲਾ ਕਬੂਤਰ ਹੋਵੇ, ਪਿੱਛੇ ਪਿਛਲੇ ਜੇਠ ਛੋੜਿਆ ਅਤੇ ਇਸ ਸਾਲ ਫੇਰ ਉੱਡਣ ਲੱਗਾ, ਤਾਂ ਵੀਰ ਜੀ ਉਹ ਤਾਂ ਕਮਾਲ ਹੀ ਕਰੂਗਾ ਨਾ। ਅਤੇ ਇਹ ਵੀਰ ਜੀ ਤੁਹਾਨੂੰ ਮੈਂ ਬਹੁਤ ਵਧੀਆ ਲਾਜਵਾਬ ਇੱਕ ਖੇਡ ਦੱਸੀ ਅੱਜ। ਅਤੇ ਜਿਹੜੇ ਮੇਰੇ ਭਰਾ ਯੂਜ਼ ਕਰਨਾ ਚਾਹੁੰਦੇ ਆ, ਇੱਕ ਦੋ ਦਿਨ ਦੇ ਵਿੱਚ ਹੀ ਤੁਸੀਂ ਯੂਜ਼ ਕਰ ਲਓ ਭਾਵੇਂ। ਯਾਰ ਗਰਮੀ ਇੰਨੀ ਛਿਆਲੀ ਛਿਆਲੀ ਸੰਤਾਲੀ ਸੰਤਾਲੀ ਟੈਂਪਰੇਚਰ ਪੈਣ ਡਿਆ, ਅਤੇ ਯੂਜ਼ ਕਰਕੇ ਅਤੇ ਵੇਖੋ ਅਤੇ ਨਜ਼ਾਰੇ ਲਓ ਅਤੇ ਪਰਮਾਤਮਾ ਅੱਗੇ ਅਰਦਾਸ ਕਰਿਓ ਵੀ ਸਾਰਾ ਕੁਛ ਚੜ੍ਹਦੀ ਕਲਾ 'ਚ ਰਹੇ ਅਤੇ ਤੁਹਾਡੇ ਭਰਾ ਨੂੰ ਬਲ ਬਖਸ਼ੇ। ਤੁਹਾਨੂੰ ਹੋਰ ਵੀ ਯਾਰ ਬੜੀਆਂ ਬੜੀਆਂ ਗੇਮਾਂ ਆਪਾਂ ਦੱਸਾਂਗੇ। ਕੁਛ ਵਿੱਚ ਲੋਕ ਮਨਫੀ ਕਮੈਂਟ ਕਰਦੇ, ਯਾਰ ਤੁਸੀਂ ਕਿੰਨੇ ਫੋੜ ਜਿੱਤੇ ਆ, ਕਿੰਨੇ ਤੁਸੀਂ ਕੱਪ ਜਿੱਤੇ ਆ, ਕੀ ਤੁਸੀਂ ਜਿੱਤੇ। ਯਾਰ ਜਿੱਤ ਹਾਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਸੀਬਾਂ ਦੀ ਹੁੰਦੀ ਆ। ਜਿਹੜਾ ਬੰਦੇ ਨੇ ਆਪਣੀ ਮਿਹਨਤ ਕੀਤੀ ਆ ਨਾ, ਇਮਾਨਦਾਰੀ ਦੇ ਨਾਲ ਸਾਰੇ ਕੰਮ ਕੀਤੇ ਆ, ਅਤੇ ਯਾਰ ਰੱਬ ਉਹਦਾ ਕਿਤੇ ਨਾ ਕਿਤੇ ਬਾਂਹ ਫੜਦਾ। ਅਤੇ ਪਰਮਾਤਮਾ ਜੇ ਅਸੀਂ ਕੰਮ ਕਰਨ ਡੇ ਨਾ ਯਾਰ ਕਿਸੇ ਤੋਂ ਬਗੈਰ ਕੋਈ ਫੀਸ ਲਿਆ ਜਾਂ ਬਗੈਰ ਕੁਛ ਦੱਸ ਰਹੇ ਲੋਕਾਂ ਨੂੰ, ਅਤੇ ਰੱਬ ਨੇ ਸਾਡੇ ਬਹੁਤ ਵਧੀਆ ਸੀਜ਼ਨ ਕਬੂਤਰ ਉੱਡਿਆ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਮੇਰਾ ਸ਼ਾਗਿਰਦ ਆ ਮੁੰਡਾ, ਉਹਦੇ ਵੀ ਉਹਨੇ ਤਿੰਨ ਚਾਰ ਪੁਆਇੰਟ ਉਡਾਏ ਆ, ਉਹਦੇ ਦੋ ਤਿੰਨ ਨੰਬਰ ਉਹਦੇ ਲੱਗੇ ਆ, ਆਪਾਂ ਉਡਾਏ ਆ। ਮਹਾਰਾਜ ਦੀ ਕਿਰਪਾ ਨਾਲ ਪਿੱਛੇ ਵੀ ਇੱਕ ਮੈਂ ਪਾਈ ਸੀ ਸ਼ੋਰਟ। ਯਾਰ ਜੀਅ ਤਾਂ ਕਰਦਾ ਨਹੀਂ ਪਾਉਣ ਨੂੰ, ਐਵੇਂ ਲੋਕ ਵਿਖਾਵਾ ਕਰਨ ਨੂੰ, ਪਰ ਚਲੋ ਫਿਰ ਦੁਨੀਆਂਦਾਰੀ ਕਰਕੇ ਪਾਉਣਾ ਪੈਂਦਾ। ਫਿਰ ਇੱਕ ਐਤਵਾਰ ਲੰਘਿਆ ਪਿੱਛੇ, ਆਪਣਾ ਐਵਰੇਜ ਦੇ ਵਿੱਚ ਬੈਸਟ ਬੈਸਟ ਕਬੂਤਰ, ਸੋਰੀ ਬੈਸਟ ਵੀ ਕਬੂਤਰ ਆਪਣਾ ਆ, ਜਿਹਨੂੰ ਬਹਾਦਰ ਕਬੂਤਰ ਕਹਿੰਦੇ, ਸਭ ਤੋਂ ਮਗਰੋਂ ਬੈਠਾ। ਬੜੀ ਗਰਮੀ ਉਹ ਦਿਨ, ਕਬੂਤਰੀ ਆਪਣੀ ਸਾਢੇ ਪੰਜ ਦਾ ਟਾਈਮ ਕਰਕੇ ਬੈਠੀ ਅਤੇ ਐਵਰੇਜ ਵਿੱਚ ਬੈਸਟ ਪਹਿਲਾ ਨਾਮ ਹੀ ਆਪਣਾ ਆਇਆ। ਅਤੇ ਇਹ ਯਾਰ ਇਹ ਨਾਮ, ਇਹ ਨੰਬਰ, ਇਹ ਚੀਜ਼ਾਂ ਸਾਰੀਆਂ ਇੱਥੇ ਰਹਿ ਜਾਣੀਆਂ। ਮੇਨ ਚੀਜ਼ ਹੈ ਯਾਰ, ਜੇ ਤੁਹਾਡੇ ਕੋਲ ਕੋਈ ਹੁਨਰ ਆ ਜਾਂ ਜੇ ਤੁਹਾਡੇ ਕੋਲ ਕੋਈ ਥੋੜ੍ਹਾ ਬਹੁਤਾ ਹੈ ਵਾ ਤਾਂ ਦੱਸੋ ਲੋਕਾਂ ਨੂੰ ਯਾਰ, ਲੋਕਾਂ ਦਾ ਵੀ ਕਿਤੇ ਭਲਾ ਹੋਵੇ। ਬਾਕੀ ਮੈਂ ਨਹੀਂ ਕਹਿੰਦਾ ਯਾਰ ਮੈਂ ਬਹੁਤ ਵੱਡਾ ਉਸਤਾਦ ਹਾਂ ਜਾਂ ਮੈਨੂੰ ਹੀ ਨੌਲੇਜ ਆ, ਦੁਨੀਆ ਨੂੰ ਨੌਲੇਜ ਨਹੀਂ ਹੈਗੀ। ਯਾਰ ਨੌਲੇਜ ਮੇਰੇ ਤੋਂ ਵੀ ਜ਼ਿਆਦਾ, ਮੈਂ ਹੀ ਤਾਂ ਇੱਕ ਕੱਖ ਆ ਯਾਰ, ਲੋਕ ਤਾਂ ਪਤਾ ਨਹੀਂ ਕਿਹੜੀ ਕਿਹੜੀ ਥਾਂ ਤੱਕ ਆ, ਪਰ ਯਾਰ ਦਿਲ ਵੀ ਚਾਹੀਦਾ ਦੱਸਣ ਵਾਸਤੇ।
ਐਵੇਂ ਚੀਜ਼ਾਂ ਦੱਸੀਆਂ ਨਹੀਂ ਜਾਂਦੀਆਂ ਅਤੇ ਦਿਲ ਵਾਲੇ ਬੰਦੇ ਦੱਸਦੇ ਹੁੰਦੇ ਚੀਜ਼ਾਂ, ਅਤੇ ਬਾਕੀ ਜੇ ਪਰਮਾਤਮਾ ਕਿਰਪਾ ਕਰੇ ਤਾਂ ਫਿਰ ਦੱਸ ਸਕਦਾ ਕੋਈ। ਅਤੇ ਚਲੋ ਰੱਬ ਨੇ ਸੱਚੇ ਪਾਤਸ਼ਾਹ ਦੀ ਮਿਹਰ ਆ, ਹਰ ਬੰਨੇ ਆਪਣਾ ਵਧੀਆ ਸਿਸਟਮ ਸੈੱਟ ਚੱਲਦਾ ਯਾਰ। ਆਪਾਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ, ਕਿ ਸ਼ੌਂਕ ਕਰੀਦਾ ਅਸੀਂ ਆਨੇ ਜਿਵੇਂ ਅਸੀਂ ਧੱਕੇ ਖਾਧੇ ਯਾਰ, ਹੋਰ ਕਿਸੇ ਨੂੰ ਧੱਕੇ ਨਾ ਖਾਣੇ ਪੈਣ। ਚੈਨਲ ਦਾ ਨਾਮ pigeon Unplugged ਯਾਰ, ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਫੈਲਾਓ ਵੀਡੀਓ, ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ। ਇੱਕ ਵਾਹਿਦ ਚੈਨਲ ਹੈ ਜਿਹੜਾ ਯਾਰ ਬਗੈਰ ਕਿਸੇ ਪੈਸਿਆਂ ਤੋਂ ਜਾਂ ਬਗੈਰ ਕਿਸੇ ਚੀਜ਼ ਤੋਂ ਆਪਾਂ ਤੁਹਾਨੂੰ ਦੱਸ ਰਹੇ ਹਾਂ, ਅਤੇ ਇਹੋ ਹੀ ਸਾਡੇ ਵਾਸਤੇ ਮੋਟੀਵੇਸ਼ਨ, ਇਹੋ ਸਾਡੇ ਵਾਸਤੇ ਹੌਸਲਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਕਮੈਂਟ ਕਰੋ ਯਾਰ ਵੱਧ ਤੋਂ ਵੱਧ। ਜੇ ਕਿਸੇ ਨੂੰ ਨਹੀਂ ਵੀ ਚੀਜ਼ ਪਸੰਦ ਆਉਂਦੀ ਯਾਰ, ਉਹ ਵੀ ਕਮੈਂਟ ਕਰੋ, ਕੋਈ ਚੱਕਰ ਨਹੀਂ। ਆਪਾਂ ਕਿਸੇ ਨੂੰ ਇਹ ਨਹੀਂ ਆਂਦੇ ਵੀ ਯਾਰ ਪੋਜ਼ੀਟਿਵ ਕਮੈਂਟ ਹੀ ਆਉਣੇ ਚਾਹੀਦੇ ਆ। ਜੇ ਕਿਸੇ ਨੂੰ ਨਹੀਂ ਕਿਸੇ ਦਾ ਕੋਈ ਹੋਇਆ, ਉਹ ਵੀ ਦੱਸੋ, ਠੀਕ ਹੈ ਵੀਰ ਜੀ। ਅਤੇ ਇੰਨੀਆਂ ਗੱਲਾਂ ਕਹਿੰਦੇ ਹੋਏ ਆਪਾਂ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਮਿਲਦੇ ਨੈਕਸਟ ਟੋਪਿਕ ਨਾਲ, ਰੱਬ ਰਾਖਾ।